ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਗਣਿਤ ਪੰਜ ਦੇ ਅਭਿਆਸ ਨੌਂ ਦਸ਼ਮਲਵ ਇੱਕ ਦੇ ਨੌਂ ਨੰਬਰ ਸਵਾਲ ਦੇ ਉੱਤੇ ਪਹੁੰਚੇ ਹੋਏ ਹਾਂ। ਤਾਂ ਬੇਟਾ, ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ। ਕਹਿੰਦਾ, ਬਾਜ਼ਾਰ ਵਿੱਚ ਦੋ ਪ੍ਰਕਾਰ ਦੇ ਪਾਊਡਰ ਦੇ ਡੱਬੇ ਮਿਲਦੇ ਹਨ, ਇੱਕ ਅੱਠ ਸੈਂਟੀਮੀਟਰ ਕਿਨਾਰੇ ਵਾਲਾ ਘਣ ਆਕਾਰ ਤੇ ਦੂਜਾ ਪੰਦਰਾਂ ਸੈਂਟੀਮੀਟਰ ਲੰਬਾ, ਅੱਠ ਸੈਂਟੀਮੀਟਰ ਚੌੜਾ ਤੇ ਚਾਰ ਸੈਂਟੀਮੀਟਰ ਉਚਾਈ ਵਾਲਾ ਘਣਾਵ ਆਕਾਰ ਡੱਬਾ। ਦੱਸੋ, ਦੋਵੇਂ ਵਿੱਚੋਂ ਕਿਸ ਡੱਬੇ ਵਿੱਚ ਪਾਊਡਰ ਵੱਧ ਆਵੇਗਾ ਤੇ ਕਿੰਨਾ? ਜੇ ਦੋਵਾਂ ਦੀ ਕੀਮਤ ਇੱਕ ਸਮਾਨ ਹੋਵੇ ਤਾਂ ਕਿਹੜਾ ਡੱਬਾ ਲੈਣਾ ਪਸੰਦ ਕਰੋਗੇ? ਤਾਂ ਬੇਟਾ, ਨੈਚੁਰਲੀ ਗੱਲ ਹੈ, ਜਿਹਦੇ ਵਿੱਚ ਪਾਊਡਰ ਵੱਧ ਆਊਗਾ ਆਪਾਂ ਉਹੀ ਡੱਬਾ ਪਸੰਦ ਕਰਾਂਗੇ, ਜੇ ਇੱਕੋ ਰੇਟ ਤੇ ਮਿਲਦੇ ਪਏ ਆ, ਠੀਕ ਹੈ। ਤਾਂ ਦੋ ਪ੍ਰਕਾਰ ਦੇ ਪਾਊਡਰ ਦੇ ਡੱਬੇ, ਠੀਕ ਹੈ। ਪਹਿਲਾ ਡੱਬਾ ਪਹਿਲਾ ਡੱਬਾ ਤੇ ਦੂਜਾ ਡੱਬਾ। ਅਸੀਂ ਕੀ ਕਰਾਂਗੇ ਬੇਟਾ? ਦੋਵੇਂ ਪ੍ਰਕਾਰ ਦੇ ਡੱਬਿਆਂ ਦਾ ਆਇਤਨ ਕੱਢ ਲਵਾਂਗੇ। ਪਹਿਲਾ ਡੱਬਾ ਘਣਾ ਆਕਾਰ ਆ, ਠੀਕ ਹੈ, ਘਣਾ ਆਕਾਰ ਆ, ਤਾਂ ਉਹਦੇ ਬੇਟਾ ਜਦੋਂ ਅਸੀਂ ਪਿਕਚਰ ਬਣਾਉਂਦੇ ਆ, ਇਦਾਂ ਦੀ ਬਣ ਜੂਗੀ। ਪਹਿਲੇ ਡੱਬੇ ਦੀ ਕੀ ਆ ਪੁੱਤ? ਲੰਬਾਈ, ਚੌੜਾਈ ਤੇ ਉਚਾਈ ਇੱਕ ਸਮਾਨ ਹੈ। ਕਿੰਨੀ ਕਿੰਨੀ ਹੈ ਪੁੱਤ? ਅੱਠ ਸੈਂਟੀਮੀਟਰ ਕਿਨਾਰੇ ਵਾਲਾ ਅੱਠ ਆਹਾ, ਅੱਠ ਹੀ ਆਹਾ ਆ ਤੇ ਅੱਠ ਹੀ ਆਹਾ, ਕਿਉਂਕਿ ਇਹਨੇ ਕਹਿ ਦਿੱਤਾ ਵੀ ਉਹ ਘਣ ਪਾਊਡਰ ਦੇ ਡੱਬੇ ਘਣ ਆਕਾਰ ਦਾ ਆ, ਠੀਕ ਹੈ। ਇਹ ਘਣ ਦਾ ਮਤਲਬ ਸਾਰੀਆਂ ਸਾਈਡਾਂ ਬਰਾਬਰ ਆ, ਅੱਠ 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 ਸੈਂਟੀਮੀਟਰ ਹੈ, ਠੀਕ ਹੈ। ਦੂਜਾ ਡੱਬਾ ਜਿਹੜਾ ਘਣਾਵ ਆਕਾਰ ਆ, ਉਹ ਇਸ ਤਰ੍ਹਾਂ ਦਾ ਪੁੱਤ, ਉਹਦੇ ਵਿੱਚ ਲੰਬਾਈ, ਚੌੜਾਈ, ਉਚਾਈ ਅਲੱਗ-ਅਲੱਗ ਆ, ਠੀਕ ਹੈ ਪੁੱਤ। ਤਾਂ ਕਿੰਨੀ ਲੰਬਾਈ ਦਿੰਦਾ ਪਿਆ? ਲੰਬਾਈ ਦਿੰਦਾ ਪਿਆ ਹੈ ਪੰਦਰਾਂ ਸੈਂਟੀਮੀਟਰ। ਦੂਜਾ ਪੰਦਰਾਂ ਸੈਂਟੀਮੀਟਰ ਲੰਬਾ, ਅੱਠ ਸੈਂਟੀਮੀਟਰ ਚੌੜਾ ਤੇ ਚਾਰ ਸੈਂਟੀਮੀਟਰ ਉੱਚਾ। ਪੰਦਰਾਂ ਸੈਂਟੀਮੀਟਰ ਲੰਬਾ, ਅੱਠ ਸੈਂਟੀਮੀਟਰ ਚੌੜਾ ਤੇ ਚਾਰ ਸੈਂਟੀਮੀਟਰ ਉੱਚਾ ਆ, ਠੀਕ ਹੈ। ਹੁਣ ਬੇਟਾ ਆਪਾਂ ਦੋਵਾਂ ਦਾ ਆਇਤਨ ਕੱਢ ਲੈਂਦੇ ਆ ਤੇ ਫਿਰ ਆਪਾਂ ਡਿਸਾਈਡ ਕਰ ਲੈਂਦੇ ਆ ਵੀ ਕਿਹੜਾ ਡੱਬਾ ਲਵਾਂਗੇ। ਤਾਂ ਆਇਤਨ ਬੇਟਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਆ, ਘਣਾ ਘਣ ਦਾ ਆਇਤਨ ਭੁਜਾ ਗੁਣਾ ਭੁਜਾ ਗੁਣਾ ਭੁਜਾ ਹੁੰਦਾ, ਅੱਠ ਗੁਣਾ ਅੱਠ ਗੁਣਾ ਅੱਠ। ਤੇ ਘਣਾਵ ਦਾ ਆਇਤਨ ਕੀ ਹੁੰਦਾ ਬੇਟਾ? ਆਇਤਨ ਇਹ ਹੁੰਦਾ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਪੰਦਰਾਂ ਗੁਣਾ ਅੱਠ ਗੁਣਾ ਚਾਰ। ਤਾਂ ਬੇਟਾ ਜਦੋਂ ਅੱਠ ਗੁਣਾ ਅੱਠ ਗੁਣਾ ਅੱਠ, ਇਹਦਾ ਆਇਤਨ ਕਾ ਅੱਠ ਅੱਠ ਚੌਂਹਠ, ਚੌਂਹਠ ਅੱਠ ਅੱਠ ਚੌਕਾ ਬੱਤੀ, ਅੱਠ ਛੇ ਅਠਤਾਲੀ, ਤਿੰਨ ਇਕਵੰਜਾ, ਪੰਜ ਸੌ ਬਾਰਾਂ ਘਣ ਸੈਂਟੀਮੀਟਰ ਆਇਤਨ ਆ ਗਿਆ ਇਹਦਾ, ਠੀਕ ਹੈ ਬੇਟਾ, ਪੰਜ ਸੌ ਬਾਰਾਂ ਘਣ ਸੈਂਟੀਮੀਟਰ। ਇਹ ਕਿਹੜਾ? ਪਹਿਲੇ ਤਰ੍ਹਾਂ ਦੇ ਡੱਬੇ ਦਾ। ਦੂਜੇ ਦਾ ਪੰਦਰਾਂ ਅੱਠ ਇੱਕ ਸੌ ਵੀਹ, ਇੱਕ ਸੌ ਵੀਹ, ਪੰਦਰਾਂ ਅੱਠ ਇੱਕ ਸੌ ਵੀਹ, ਇੱਕ ਸੌ ਵੀਹ ਨੂੰ ਚਾਰ ਨਾਲ ਕਰਾਂਗੇ ਤਾਂ ਚਾਰ ਸੌ ਅੱਸੀ ਘਣ ਸੈਂਟੀਮੀਟਰ ਇਹਦਾ ਉੱਤਰ ਆ ਗਿਆ ਸਾਡੇ ਕੋਲੇ। ਠੀਕ ਹੈ ਬੇਟਾ। ਤਾਂ ਹੁਣ ਬੇਟਾ ਆਹ ਪੰਜ ਸੌ ਬਾਰਾਂ ਘਣ ਸੈਂਟੀਮੀਟਰ ਆ, ਚਾਰ ਸੌ ਅੱਸੀ ਘਣ ਸੈਂਟੀਮੀਟਰ ਹੈ ਡੱਬੇ ਦੇ ਵਿੱਚ ਪਾਊਡਰ ਆਉਂਦਾ, ਦੋਵਾਂ ਦਾ ਰੇਟ ਬਰਾਬਰ ਹੈ। ਜੇ ਰੇਟ ਬਰਾਬਰ ਹੈ ਤੇ ਇਹ ਆਹ ਘਣ ਆਕਾਰ ਹੈ ਤੇ ਆਹ ਘਣਾਵ ਆਕਾਰ ਹੈ। ਆਕਾਰ ਦਾ ਤਾਂ ਕੋਈ ਮੈਟਰ ਨਹੀਂ ਪੁੱਤ, ਜੇ ਰੇਟ ਸੇਮ ਹੈ ਤੇ ਇਹਦੇ 'ਚ ਪਾਊਡਰ ਵੱਧ ਹੈ ਤਾਂ ਨੈਚੁਰਲੀ ਗੱਲ ਹੈ ਬੇਟਾ ਅਸੀਂ ਵੱਧ ਪਾਊਡਰ ਵਾਲਾ ਡੱਬਾ ਸੇਮ ਰੇਟ ਦੇ ਵਿੱਚ ਖਰੀਦਾਂਗੇ। ਠੀਕ ਹੈ, ਤਾਂ ਅਸੀਂ ਕਿਹੜਾ ਡੱਬਾ ਲੈਣਾ ਪਸੰਦ ਕਰਾਂਗੇ? ਘਣ ਆਕਾਰ ਡੱਬੇ ਨੂੰ ਪਸੰਦ ਕਰਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਨੌ। ਅਗਲੇ ਸਵਾਲ ਪੁੱਤ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।